ਖੇਮਕਰਨ ਦੇ ਪਿੰਡ ਚੇਲਾ ਵਿੱਚ ਪੰਚਾਇਤੀ ਜ਼ਮੀਨ ਨੂੰ ਲੈ ਕੇ ਚੱਲੀ ਗੋਲੀ ਦੇ ਹੁਣ ਦੂਸਰੀ ਧਿਰ ਦੇ ਵੀ ਬਿਆਨ ਸਾਹਮਣੇ ਆਏ ਹਨ। ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਸਾਡੇ ਉੱਪਰ ਝੂਠੇ ਇਲਜ਼ਾਮ ਲਗਾਏ ਜਾ ਰਹੇ ਹਨ, ਗੋਲੀਆਂ ਤਾਂ ਸਾਡੇ ਘਰ ਉੱਪਰ ਚੱਲੀਆਂ, ਸਾਡੇ ਕੋਲ ਵੀਡੀਓ ਸਬੂਤ ਵੀ ਹਨ, ਅਦਾਲਤ ਵੱਲੋਂ ਸਾਨੂੰ ਇਸ ਜ਼ਮੀਨ ਦਾ ਸਟੇ ਵੀ ਮਿਲਿਆ ਹੋਇਆ ਹੈ। ਉਧਰ ਜ਼ਖਮੀ ਸਰਪੰਚ ਦੇ ਪਿਤਾ ਨੇ ਕਿਹਾ ਕਿ ਜ਼ਮੀਨੀ ਵਿਵਾਦ ਨੂੰ ਲੈ ਕੇ ਇਹਨਾਂ ਲੋਕਾਂ ਨੇ ਗੋਲੀਆਂ ਚਲਾਈਆਂ, ਜਿਸ ਵਿੱਚ ਮੇਰਾ ਪੁੱਤ ਜ਼ਖਮੀ ਹੋ ਗਿਆ ਅਤੇ ਇਸ ਮਾਮਲੇ ਵਿੱਚ ਪੁਲਿਸ ਨੇ ਮਾਮਲਾ ਦਰਜ ਕਰ ਲਿਆ, ਪਰ ਦੂਜੀ ਧਿਰ ਨੇ ਇਲਜ਼ਾਮਾਂ ਨੂੰ ਨਕਾਰਦੇ ਹੋਏ ਉੱਚ ਪੱਧਰੀ ਜਾਂਚ ਦੀ ਮੰਗ ਕੀਤੀ ਹੈ। ਉਧਰ ਇਸ ਸੰਬੰਧੀ ਡੀਐਸਪੀ ਭਿੱਖੀਵਿੰਡ ਪ੍ਰੀਤ ਇੰਦਰ ਸਿੰਘ ਨੇ ਕਿਹਾ ਕਿ ਇਹ ਪੰਚਾਇਤੀ ਜ਼ਮੀਨ ਨਾਲ ਜੁੜਿਆ ਵਿਵਾਦ ਸੀ, ਜਿਸ ਨੂੰ ਲੈ ਕੇ ਮਾਮਲਾ ਦਰਜ ਕੀਤਾ ਹੋਇਆ ਹੈ, ਤਾਂ ਜੇ ਕੋਈ ਅੱਗੇ ਵੀ ਤੱਥ ਸਾਡੇ ਸਾਹਮਣੇ ਆਉਂਦਾ ਹੈ ਤਾਂ ਉਸ ਸੰਬੰਧੀ ਵੀ ਕਾਰਵਾਈ ਕੀਤੀ ਜਾਏਗੀ। ਬਾਕੀ ਤੁਸੀਂ ਦੇਖੋ ਮੌਕੇ ਦੀਆਂ ਤਸਵੀਰਾਂ ਤੇ ਕੀ ਕਹਿਣਾ ਹੈ ਜ਼ਖਮੀ ਸਰਪੰਚ ਦੇ ਪਿਤਾ ਅਤੇ ਪੰਜਾਬ ਪੁਲਿਸ ਦੇ ਉੱਚ ਅਧਿਕਾਰੀਆਂ ਤੇ ਦੂਜੀ ਧਿਰ ਦੇ ਪਰਿਵਾਰਕ ਮੈਂਬਰਾਂ ਦਾ।
ਹਾਂਜੀ ਭੈਣ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਸੁਖਵਿੰਦਰਜੀਤ ਕੌਰ ਆ।
ਹਾਂਜੀ, ਕੱਲ ਜਿਹੜੀ ਇੱਕ ਪਿੰਡ ਚੇਲੇ ਪਿੰਡ ਦੇ ਵਿੱਚ ਗੋਲੀ ਚੱਲੀ ਆ, ਤੇ ਕੀ ਗੱਲ ਹੋਈ ਹੈ ਸਾਰੀ ਇਹ?
ਹਾਂਜੀ, ਇਹ ਸਾਰੀ ਗੱਲ ਇਦਾਂ ਜੀ, 50 40 50 ਸਾਲ ਤੋਂ ਜਿਹੜੀ ਇਹ ਪੈਲੀ ਪੰਚਾਇਤੀ ਆ, ਇਹ ਮੇਰੇ ਪਾਪਾ ਹੁਣਾਂ ਦੇ ਥੱਲੇ ਚੱਲਦੀ ਪਈ ਆ ਪੈਲੀ, ਉਹ ਵਾਹੁੰਦੇ ਪਏ ਨੇ। ਉਹਨਾਂ ਨੇ ਟੈਕਸ ਵਗੈਰਾ ਵੀ ਸਾਰੇ ਤਾਰੇ ਹੋਏ ਨੇ। ਹੁਣ ਇਹਨਾਂ ਦਾ ਜਿਹੜਾ ਕੇਸ ਆ ਉਹ ਵੀ ਚੱਲਦਾ ਪਿਆ ਪੱਟੀ ਦੇ ਵਿੱਚ, ਜਿੱਥੋਂ ਕਿ ਪਾਪਾ ਹੁਣਾਂ ਨੂੰ ਸਟੇ ਮਿਲੀ ਆ ਇਸ ਪੈਲੀ ਦੇ ਉੱਪਰ। ਇਹ ਸਟੇ ਮਿਲਣ ਦੇ ਬਾਵਜੂਦ ਵੀ ਜਿਹੜਾ ਇਹ ਪਿੰਡ ਦਾ ਸਰਪੰਚ ਆ ਮੌਜੂਦਾ ਪ੍ਰਭਜੀਤ ਸਿੰਘ, ਕੱਲ ਇਹਨੇ ਉੱਪਰ ਆ ਕੇ ਪਾਪਾ ਹੁਣਾਂ ਦੇ ਹਮਲਾ ਕੀਤਾ ਆ।
ਕੀ ਨਾਂ ਪਾਪਾ ਦਾ?
ਪਾਪਾ ਦਾ ਨਾਮ ਮਹਿੰਦਰ ਸਿੰਘ ਆ ਜੀ। ਇਹਨਾਂ ਦੇ ਉੱਪਰ ਇਹਨਾਂ ਨੇ ਆ ਕੇ ਹਮਲਾ ਕੀਤਾ ਆ। ਹਮਲਾ ਕਰਕੇ ਉਸ ਤੋਂ ਬਾਵਜੂਦ ਉਲਟਾ ਪਾਪਾ ਉਹਨਾਂ ਦੇ ਉੱਪਰ ਬਲੇਮ ਲਾ ਦਿੱਤਾ ਆ ਕਿ ਇਹਨਾਂ ਨੇ ਸਾਡੇ ਉੱਪਰ ਗੋਲੀਆਂ ਚਲਾਈਆਂ, ਜਦ ਕਿ ਪਾਪਾ ਸੰਗਤ ਦੇ ਵਿੱਚ ਬੈਠੇ ਸੀਗੇ। ਇੱਥੇ ਸੰਗਤ ਦੇ ਬੰਦੇ ਵੀ ਬਹੁਤ ਸਾਰੇ ਮੌਜੂਦ ਸੀਗੇ, ਜਿਨ੍ਹਾਂ ਨੂੰ ਪੁਲਿਸ ਪ੍ਰਸ਼ਾਸਨ ਨਾਲ ਚੱਕ ਕੇ ਲੈ ਗਈ ਹੋਈ ਆ। ਤੇ ਕੱਲ ਦੇ ਮੇਰੇ ਪਾਪਾ ਲਾਪਤਾ, ਨਾ ਮੇਰੇ ਪਾਪਾ ਦਾ ਕੁਝ ਪਤਾ ਆ ਵੀ ਮੇਰੇ ਪਾਪਾ ਕਿੱਥੇ ਨੇ। ਆ ਮੇਰੇ ਕੋਲ ਉਹਨਾਂ ਦੀ ਵੀਡੀਓ ਮਿਲੀ ਆ, ਜਿਹੜੀ ਮੈਨੂੰ ਵੀਡੀਓ ਪਹੁੰਚੀ ਆ ਜਦੋਂ ਮੈਂ ਲੈ ਕੇ ਉਹਨਾਂ ਨੂੰ ਪੁੱਛੀ। ਆ ਦੇਖੋ, ਵੀਡੀਓ ਬੋਲ ਰਹੇ ਨੇ ਪਿੱਛੇ ਵਿੱਚ।
ਉਹ ਤੇਰੀ ਮਾਰਤਾ ਹੀ ਸਾਲਿਆ ਬਾਬਾ ਮਹਿੰਦਰ ਮਾਰਤਾ ਈ। ਉਹ ਵੇਖ।
ਆਹੋ, ਬਾਬਾ ਚਾੜਤਾ।
ਹਾਂ ਮਾਤਾ।
ਆਂਢ ਗੁਆਂਢ ਦੇ ਵਿੱਚੋਂ ਸਾਨੂੰ ਮਿਲੀਆਂ ਨੇ। ਜਿਹੜੇ ਉੱਥੇ ਪੁਖਤਾ ਸਬੂਤ ਸੀਗੇ, ਜਿਹੜੇ ਸਾਡੇ ਬਕਾਇਦਾ 2-3 ਸਾਲ ਤੋਂ ਸਾਡੇ ਘਰ 'ਚ ਕੈਮਰੇ ਚੱਲ ਰਹੇ, ਉਹ ਜਿਹੜੀਆਂ ਵੀਡੀਓ ਡਿਲੀਟ ਕਰਕੇ ਤੇ ਜਿਹੜੇ DVR ਵਗੈਰਾ ਨੇ ਉਹ ਪੁਲਿਸ ਵਾਲੇ ਕੱਲ੍ਹ ਦੇ ਲਾ ਕੇ ਲੈ ਗਏ। ਤੇ ਜਿਹੜੀ ਇਸ ਟਾਈਮ ਜੋ ਸਾਡੀ ਸੁਣਵਾਈ ਹੋਣੀ ਚਾਹੀਦੀ, ਉਹ ਕੋਈ ਸੁਣਵਾਈ ਨਹੀਂ ਹੋ ਰਹੀ। ਅਸੀਂ ਕੱਲ੍ਹ ਦੇ ਭੱਜੇ ਫਿਰਦੇ ਆ ਸਾਰੇ ਜਾਣੇ ਵੀ ਸਾਡੇ ਬੱਚੇ, ਮੇਰਾ ਭਤੀਜਾ ਵਾ 15-16 ਸਾਲ ਦਾ, ਮੈਨੂੰ ਨਹੀਂ ਪਤਾ ਉਹ ਕਿੱਥੇ ਇਸ ਟਾਈਮ, ਕਿੱਥੇ ਨਹੀਂ। ਔਰ ਇਸ ਟਾਈਮ ਜਿਹੜੇ ਝੂਠੇ ਪਰਚੇ, ਝੂਠੀਆਂ ਕਾਰਵਾਈਆਂ, ਉਲਟਾ ਸਾਡੇ ਤੇ ਬਲੇਮ ਲਾਇਆ ਜਾ ਰਿਹਾ ਕਿ ਅਸੀਂ ਗੋਲੀਆਂ ਚਲਾਈਆਂ ਨੇ। ਆਹ ਦੇਖੋ ਜੀ, ਜਿਹੜੇ ਉੱਥੇ ਗੋਲੀਆਂ ਵੱਜ ਕੇ ਥੱਲੇ ਡਿੱਗੇ ਮਹਿੰਦਰ ਸਿੰਘ, ਜਿਹੜੇ ਗੋਲੀਆਂ ਉਹਨਾਂ ਦੇ ਖਿਲਾਫ ਬੋਲਿਆ ਜਾ ਰਿਹਾ ਕਿ ਮਹਿੰਦਰ ਸਿੰਘ ਨੂੰ ਸੁੱਟ ਦਿੱਤਾ ਗਿਆ, ਉਹ ਮਹਿੰਦਰ ਸਿੰਘ ਗੋਲੀਆਂ ਕਿੱਥੋਂ ਚਲਾ ਰਿਹਾ?
ਇਹ ਮਸਲਾ ਕੀ ਜ਼ਮੀਨ ਦਾ ਮਸਲਾ ਹੈਗਾ ਕਿ ਪੰਚਾਇਤੀ ਜੀ, ਜਿਸ ਤਰ੍ਹਾਂ ਪੰਚਾਇਤ ਕਹਿ ਰਹੀ ਵੀ ਇਹ ਜਿਹੜੀ ਜ਼ਮੀਨ ਹੈ ਪੰਚਾਇਤੀ ਹੈ, ਕੀ ਮਸਲਾ ਕੀ ਹੈ?
ਹਾਂਜੀ, ਮਸਲਾ ਇਹ ਹੈ ਕਿ ਜਿਹੜੇ ਮੇਰੇ ਪਾਪਾ ਪਹਿਲਾਂ ਸਰਪੰਚ ਰਹੇ ਨੇ, ਪਹਿਲਾਂ ਪਾਪਾ ਹੁਣਾਂ ਕੋਲੇ ਪੈਲੀ ਵਗਦੀ ਰਹੀ ਆ। ਉਸ ਤੋਂ ਬਾਅਦ ਬੋਲੀ ਤੇ ਬੋਲੀ ਹੁੰਦੀ ਵੀ ਆਈ ਆ। ਕੋਈ ਬੋਲੀ ਇਹਨਾਂ ਦੀ ਇੱਦਾਂ ਦੀ ਬੈਠੀ ਜਿਹਦੇ ਵਿੱਚ ਇਹਨਾਂ ਦੀ ਬਹਿਸ ਬਸਾਈ ਹੋ ਗਈ ਆ। ਉਸ ਤੋਂ ਬਾਅਦ ਇਹਨਾਂ ਨੇ ਬੋਲੀ ਨਹੀਂ ਦਿੱਤੀ। ਇਹਨਾਂ ਨੇ ਪਹਿਲਾਂ ਕੇਸ ਕੀਤਾ ਜਾ ਕੇ, ਕੇਸ ਦੇ ਵਿੱਚੋਂ ਪਾਪਾ ਹੁਣਾਂ ਨੂੰ ਸਟੇ ਮਿਲੀ ਹੋਈ ਆ, ਜਿਸ ਸਟੇ ਦੇ ਅਕੋਰਡਿੰਗ ਇਹ ਸਾਰੀ ਪੈਲੀ ਵਾਹੁੰਦੇ ਪਏ ਨੇ। ਪਰ ਹੁਣ ਇਹ ਧੱਕੇਸ਼ਾਹੀ ਦੇ ਨਾਲ ਉੱਪਰ ਕਬਜ਼ਾ ਕਰਨਾ ਚਾਹੁੰਦੇ ਨੇ। ਕਬਜ਼ਾ ਕਰਕੇ ਚਾਹੁੰਦੇ ਕਿ ਪਰਿਵਾਰ ਵੀ ਮਾਰ ਦਿੱਤਾ ਜਾਵੇ ਤੇ ਜਿਹੜਾ ਘਰ, ਹੋਰ ਵੀ ਮੇਰੇ ਕੋਲ ਵੀਡੀਓ ਕਲਿੱਪ ਕਾਫੀ ਨੇ ਜਿਹਦੇ ਵਿੱਚ ਪਾਪਾ ਉੱਥੇ ਡਿੱਗੇ ਹੋਏ ਨੇ, ਤੇ ਉਹ ਵੀਡੀਓ ਦੇਖ ਕੇ ਰਾਤ ਮੈਂ ਇੱਥੇ ਪਹੁੰਚੀ ਹਾਂ, ਪਰ ਮੈਨੂੰ ਅਜੇ ਤੱਕ ਕੋਈ ਖਬਰ ਨਹੀਂ ਮਿਲੀ। ਜੇ ਪ੍ਰਸ਼ਾਸਨ ਕੋਲ ਜਾਂਦੀ ਹਾਂ, ਪ੍ਰਸ਼ਾਸਨ ਕਹਿੰਦਾ ਜੀ ਤੁਹਾਡੇ ਉਹਨਾਂ ਦਾ ਕਸੂਰ ਆ ਜੀ, ਉਹਨਾਂ ਨੇ ਗੋਲੀਆਂ ਚਲਾਈਆਂ, ਜਦ ਕਿ ਉਹਨਾਂ ਦੇ ਕੋਲ ਗੋਲੀਆਂ ਬੰਦੂਕ ਕੁਛ ਹੈ ਹੀ ਨਹੀਂ ਸੀ, ਉਹਨਾਂ ਨੇ ਗੋਲੀਆਂ ਕਿੱਥੋਂ ਚਲਾਉਣੀਆਂ? ਨਾਲ ਉਹਨਾਂ ਦੇ ਸੰਗਤ ਦੇ ਬੰਦੇ ਜਿਹੜੇ ਆ ਉਹ ਵੀ ਚੱਕ ਕੇ ਨਾਲ ਲੈ ਗਏ ਹੋਏ ਨੇ, ਔਰ ਪਤਾ ਹੀ ਨਹੀਂ ਪਾਪਾ ਮੇਰੇ ਕਿੱਥੇ ਨੇ, ਕਿੱਥੇ। ਪਾਪਾ ਮੇਰੇ ਸ਼ੂਗਰ ਦੇ ਮਰੀਜ਼ ਨੇ, ਉਹਨਾਂ ਦੀ ਦਵਾਈ ਚੱਲਦੀ ਹੈ ਘੱਟੋ ਘੱਟ 10-12 ਸਾਲ ਤੋਂ। ਜੇ ਮੇਰੇ ਪਾਪਾ ਨੂੰ ਕੁਛ ਹੋ ਜਾਂਦਾ ਆ ਤੇ ਮੈਨੂੰ ਪ੍ਰਸ਼ਾਸਨ ਇਸ ਚੀਜ਼ ਦਾ ਜਵਾਬ ਦੇਵੇਗਾ ਜਾਂ ਮੇਰੇ ਪਾਪਾ ਨੂੰ ਪੂਰਾ ਕਰਕੇ ਦੇਣਗੇ ਵੀ ਮੇਰੇ ਪਾਪਾ, ਮੇਰੇ ਮੰਮਾ ਘੱਟੋ ਘੱਟ 3 ਮਹੀਨੇ ਤੋਂ ਡਿਪਰੈਸ਼ਨ 'ਚ ਨੇ, ਜਿਨ੍ਹਾਂ ਦਾ ਪਟਿਆਲੇ ਦੇ ਵਿੱਚ ਇਲਾਜ ਚੱਲਦਾ ਪਿਆ ਆ। ਤੇ ਅੱਜ ਅਸੀਂ ਇੰਨੇ ਦੁਖੀ ਬੈਠੇ ਆ। ਇਹ ਮੇਰੇ ਭਾਬੀ ਨੇ ਤੇ ਜਿਨ੍ਹਾਂ ਨੇ ਮੈਨੂੰ ਫੋਨ ਕਰਕੇ ਦੱਸਿਆ ਕਿ ਭਾਬੀ ਦੀਦੀ ਆਹ ਸਾਡੇ ਤੇ ਆਹ ਕੰਮ ਹੋ ਗਿਆ, ਤੇ ਮੈਂ ਫਿਰ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚੀ ਆ। ਤੇ ਰਾਤ ਦਾ ਸਾਨੂੰ ਕੋਈ ਪਤਾ ਨਹੀਂ ਮੇਰੇ ਪਾਪਾ ਜਾਂ ਮੇਰਾ ਬ੍ਰਦਰ ਤੇ ਜਾਂ ਮੇਰਾ ਭਤੀਜਾ 16 ਸਾਲ ਦਾ ਇਸ ਟਾਈਮ ਕਿੱਥੇ ਆ, ਮੈਨੂੰ ਕੋਈ ਨਹੀਂ ਇਸ ਚੀਜ਼ ਦਾ ਪਤਾ। ਤੇ ਅਸੀਂ ਇਹ ਮੰਗ ਕਰਦੇ ਹੱਥ ਜੋੜ ਕੇ ਪੰਜਾਬ ਸਰਕਾਰ ਤੋਂ ਕਿ ਸਾਡੀ ਮਦਦ ਕਰੋ, ਸਾਡੇ ਨਾਲ ਇਨਸਾਫ ਕਰੋ, ਜੋ ਸਾਡੇ ਨਾਲ ਗਲਤ ਧੱਕਾਸ਼ਾਹੀ ਹੋ ਰਹੀ ਆ ਸਾਡਾ ਸਾਥ ਦਿਓ, ਸਾਨੂੰ ਸਪੋਰਟ ਕਰੋ, ਨਾ ਕਿ ਤੁਸੀਂ ਗਲਤ ਨੂੰ ਸਪੋਰਟ ਕਰੋ।
ਹੁਣ ਤੁਸੀਂ ਕੀ ਮੰਗ ਕਰਦੇ ਜੀ?
ਜੋ ਗਲਤ ਐਲੀਗੇਸ਼ਨ ਲੱਗ ਰਹੇ ਉਹ ਸਾਡੇ ਤੇ ਨਹੀਂ ਨੇ, ਉਹ ਅਸੀਂ ਕੁਛ ਨਹੀਂ ਕੀਤਾ, ਸਾਰਾ ਕੁਝ ਉਹਨਾਂ ਵੱਲੋਂ ਕੀਤਾ ਗਿਆ। ਪ੍ਰਭਜੀਤ ਵੱਲੋਂ ਗੋਲੀਆਂ ਚਲਾਈਆਂ ਗਈਆਂ ਨੇ, ਪ੍ਰਭਜੀਤ ਨੇ ਹੀ ਸਾਰਾ ਆਪਣੇ ਸਾਡੇ ਉੱਪਰ ਹਮਲਾ ਕਰਵਾਇਆ, ਸਾਡੇ ਵੱਲੋਂ ਕੁਝ ਵੀ ਨਹੀਂ ਕੀਤਾ ਗਿਆ। ਉਲਟਾ ਸਾਡੇ ਪਰਿਵਾਰ ਨੂੰ ਝੂਠਾ ਬਲੇਮ ਕਰਕੇ ਝੂਠੇ ਕੇਸਾਂ ਦੇ ਵਿੱਚ ਫਸਾ ਕੇ ਝੂਠੇ ਉੱਪਰ ਪਰਚੇ ਕਰ ਦਿੱਤੇ ਗਏ ਨੇ। ਸਵੇਰ ਦੇ ਮੈਂ 4 ਗੇੜੇ ਥਾਣੇ ਦੇ ਵਿੱਚ ਲਾ ਚੁੱਕੀ ਹਾਂ ਵੀ ਮੈਨੂੰ FIR ਦੇ ਦਿਓ, ਮੈਨੂੰ ਕੋਈ FIR ਵੀ ਨਹੀਂ ਦੇ ਰਿਹਾ, ਨਾ ਮੇਰੇ ਨਾਲ ਕੋਈ ਮੇਰੀ ਸੁਣਵਾਈ ਕਰ ਰਿਹਾ, ਨਾ ਮੇਰੀ ਕੋਈ ਗੱਲ ਸੁਣ ਰਿਹਾ। ਮੇਰੀ ਹੁਣ ਇਹੀ ਪ੍ਰਸ਼ਾਸਨ ਦੇ ਅੱਗੇ ਬੇਨਤੀ ਹੱਥ ਜੋੜ ਕੇ ਕਿ ਆਹ ਸਾਰਾ ਪਰਿਵਾਰ ਜਿਹੜਾ ਮੇਰਾ ਡੁੱਬਦਾ ਪਿਆ, ਮੇਰੇ ਪਰਿਵਾਰ ਨੂੰ ਬਚਾ ਲਓ। ਮੇਰੀ ਜੇ ਕੋਈ ਮਦਦ ਕਰ ਸਕਦਾ ਤੇ ਮੇਰਾ ਕੋਈ ਵੀ ਪ੍ਰਸ਼ਾਸਨ ਜਿਹੜੀ ਜਿੱਥੋਂ ਤੱਕ ਮੇਰੀ ਖਬਰ ਪਹੁੰਚੇ, ਸੁਣ ਕੇ ਤੇ ਮੇਰੀ ਮਦਦ ਕੀਤੀ ਜਾਵੇ ਵੱਧ ਤੋਂ ਵੱਧ। ਮੇਰੀ ਇਹੀ ਬੇਨਤੀ ਹੱਥ ਜੋੜ ਕੇ ਸਾਰੇ ਪ੍ਰਸ਼ਾਸਨ ਦੇ ਅੱਗੇ ਤੇ ਪੰਜਾਬ ਦੇ ਅੱਗੇ ਤੇ ਵੀਰ ਤੁਹਾਡੇ ਅੱਗੇ, ਮੀਡੀਆ ਦੇ ਅੱਗੇ ਵੀ, ਕਿ ਮੇਰੀ ਖਬਰ ਜਿੱਥੋਂ ਤੱਕ ਪਹੁੰਚਦੀ ਪਹੁੰਚਾ ਕੇ ਮੈਨੂੰ ਹੱਕ ਦਿਵਾਇਆ ਜਾਵੇ।
ਪਿੰਡ ਹੈ ਜੀ ਕੱਲ੍ਹ ਜਿਹੜੀ ਪਿੰਡ ਚੇਲੇ ਵਿੱਚ ਗੋਲੀਬਾਰੀ ਹੋਈ ਹੈ, ਕੀ ਮਸਲਾ ਕੀ ਸਾਰਾ?
ਚੇਲਾ। ਮਸਲਾ ਪੰਚਾਇਤੀ ਪੈਲੀ ਸੀ, ਬੜੇ ਚਿਰ ਦੀ ਉਹਨਾਂ ਕੋਲ ਸੀ, ਜੱਜ ਵੀਰ ਸਿੰਘ ਕੋਲ।
ਕਿਹਨਾਂ ਦੇ ਕੋਲ ਜੀ?
ਤੇ ਉਹ ਅਦਾਲਤ ਨੂੰ ਫੈਸਲਾ ਹੋ ਗਿਆ ਸੀ ਤੇ ਕਬਜ਼ਾ ਲੈਣ ਗਏ ਆ, ਉਹਨਾਂ ਕੋਲ ਗੋਲੀਆਂ ਚਲਾਤੀਆਂ।
ਅੱਛਾ ਜੀ।
ਹਾਂਜੀ।
ਤੇ ਜੱਜ ਵੀਰ ਜਿਹੜੀ ਪਾਰਟੀ, ਉਹਨਾਂ ਦੇ ਪਰਿਵਾਰ ਵੱਲੋਂ ਅੱਜ ਕਾਨਫਰੰਸ ਕੀਤੀ ਗਈ ਹੈ। ਉਹਨਾਂ ਵੱਲੋਂ ਇਹ ਕਹਿਣਾ ਵੀ ਸਾਡੇ ਕੋਲ ਜਿਹੜਾ ਕੋਰਟ ਦਾ ਸਟੇ ਵਗੈਰਾ ਕੋਈ ਹੈਗਾ ਸਾਡੇ ਕੋਲ?
ਨਹੀਂ, ਕੋਈ ਸਟੇ ਨਹੀਂ ਹੈਗਾ।
ਤੇ ਗੋਲੀਬਾਰੀ ਜਿਹੜੀ ਸਾਡੇ ਵੱਲੋਂ ਨਹੀਂ, ਉਹ ਮੌਜੂਦਾ ਧਿਰ ਜਿਹੜੀ ਹੈ ਸਰਪੰਚ ਪਾਰਟੀ ਵੱਲੋਂ ਚਲਾਈ ਗਈ ਸਾਡੇ ਘਰ ਤੇ ਗੋਲੀ।
ਇਹ ਤਾਂ ਝੂਠ ਨਿਰਾ ਹੀ ਤੇ ਨਿਰਾ ਹੀ ਝੂਠ ਹੈ। ਇਹਨਾਂ ਉੱਤੋਂ ਛੱਤ ਤੋਂ ਚਲਾਈਆਂ ਗੋਲੀਆਂ 315 ਬੋਰ ਦੀ।
ਅੱਛਾ ਜੀ। ਇਹ ਜਿਹੜੀ ਗੋਲੀ ਕਿਹਨਾਂ ਵੱਲੋਂ ਚਲਾਈ ਗਈ ਫਿਰ?
ਜੱਜ ਵੀਰ ਵੱਲੋਂ।
ਤੇ ਗੋਲੀ ਦੇ ਵਿੱਚ ਕੌਣ ਜ਼ਖਮੀ ਹੋਏ ਆ?
ਪ੍ਰਭਦੀਪ ਸਿੰਘ, ਮੌਜੂਦਾ ਸਰਪੰਚ।
ਤੇ ਜਿਹੜਾ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਵੀ ਸਾਡੇ ਕੋਲ ਸਟੇ ਵਗੈਰਾ ਵਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਉਹ ਝੂਠ ਹੈ ਨਿਰਾ ਹੀ।
ਕੋਈ ਕੋਰਟ ਦਾ ਸਟੇ ਨਹੀਂ ਉਹਨਾਂ ਦੇ ਕੋਲ?
ਕੁਛ ਨਹੀਂ ਹੈਗਾ ਉਹਨਾਂ ਕੋਲ।
ਇਹ ਗੋਲੀਬਾਰੀ ਚੱਲੀ ਸੀ, ਉਹਦਾ ਕੀ ਮਸਲਾ ਸਰ?
ਦੇਖੋ, ਪੰਚਾਇਤ ਦੀ ਜ਼ਮੀਨ ਨੂੰ ਲੈ ਕੇ ਜਿਹੜਾ ਕੱਲ੍ਹ ਝਗੜਾ ਹੋਇਆ, ਚਲੋ ਜ਼ਮੀਨ ਦਾ ਵਿਵਾਦ ਵੱਖਰਾ ਵਾ, ਪਰ ਗੋਲੀਬਾਰੀ ਦੇ ਵਿੱਚ ਜਿਹੜੇ ਮੌਜੂਦਾ ਸਰਪੰਚ ਆ, ਕਿਸਮਤ ਨਾਲ ਹੀ ਉਹਦੀ ਜਾਨ ਬਚੀ ਆ। ਉਹਦੇ 'ਤੇ ਗੋਲੀ ਨਾਲ ਹਮਲਾ ਕੀਤਾ ਗਿਆ, ਜੋ ਜੇਰ ਇਲਾਜ ਹਸਪਤਾਲ ਆ। ਸੋ ਇਸ ਸੰਬੰਧੀ ਜਿਹੜਾ ਅੰਡਰ ਸੈਕਸ਼ਨ 109 2554 59 ਆਰਮਜ਼ ਐਕਟ ਕੇਸ ਜਿਹੜਾ ਥਾਣਾ ਭਿੱਖੀਵਿੰਡ ਵਿਖੇ ਦਰਜ ਕਰ ਲਿਆ ਗਿਆ। ਸੋ ਇਹ 'ਚ ਪੰਜ ਦੋਸ਼ੀ ਗ੍ਰਿਫਤਾਰ ਕਰਕੇ ਤੇ ਅੱਜ ਪੇਸ਼ ਅਦਾਲਤ ਕੀਤੇ ਨੇ। ਸੋ ਇਹਦੀ ਤਫਤੀਸ਼ ਜਾਰੀ ਹੈ।
ਕਿਹਨਾਂ ਵੱਲੋਂ ਗੋਲੀ ਸਰ ਜਿਹੜੀ ਚਲਾਈ ਗਈ ਹੈ?
ਇਹ ਜੱਜ ਵੀਰ ਪਾਰਟੀ ਵੱਲੋਂ।
ਸਰ, ਜੱਜਵੀਰ ਦੇ ਪਰਿਵਾਰ ਵੱਲੋਂ ਅੱਜ ਪ੍ਰੈਸ ਕਾਨਫਰੰਸ ਕੀਤੀ ਗਈ ਸੀ, ਜਿਹਨਾਂ ਵੱਲੋਂ ਕਿਹਾ ਗਿਆ ਵੀ ਸਾਡੇ ਵੱਲੋਂ ਕੋਈ ਵੀ ਗੋਲੀ ਜਿਹੜੀ ਨਹੀਂ ਚਲਾਈ ਗਈ, ਮੌਜੂਦਾ ਧਿਰ ਵੱਲੋਂ ਗੋਲੀ ਚਲਾਈ ਗਈ ਹੈ, ਜਿਹਦੀ ਸਾਡੇ ਕੋਲ ਵੀਡੀਓ ਕਲਿੱਪ ਵਗੈਰਾ ਵੀ ਆਉਂਦੇ ਹੈਗੇ ਆ।
ਬਿਲਕੁਲ ਜੀ, ਵੀਡੀਓ ਕਲਿੱਪ ਜਿਹੜੀਆਂ ਕੱਲ੍ਹ ਦੀਆਂ ਸ਼ੇਅਰ ਹੋ ਰਹੀਆਂ ਨੇ ਸੋਸ਼ਲ ਮੀਡੀਆ 'ਤੇ, ਜੇ ਤੁਸੀਂ ਵੀਡੀਓ ਕਲਿੱਪ ਨੂੰ ਧਿਆਨ ਨਾਲ ਸੁਣੋਗੇ ਤੇ ਮੈਟਰ ਤਾਂ ਇਨਵੈਸਟੀਗੇਸ਼ਨ ਦਾ, ਪਰ ਉਹ ਐਂ ਜਾਪਦਾ ਜੀ ਜਿੱਦਾਂ ਵੀਡੀਓ ਕਲਿੱਪ ਦੇ ਉੱਪਰਲੇ ਪਾਸੇ ਗੋਲੀ ਚੱਲਦੀ ਹੈ, ਕਿਉਂਕਿ ਜਿੱਥੇ ਗੋਲੀ ਵੱਜੀ ਆ ਉਹ ਮਤਲਬ ਕਿ ਉੱਥੋਂ 2.5 ਤੋਂ 3 ਕਿੱਲੇ ਦੀ ਦੂਰੀ 'ਤੇ ਆ, ਤੇ ਉੱਥੋਂ ਦੀ ਆਵਾਜ਼ ਜਿਹੜੀ ਆ ਰਿਕਾਰਡਿੰਗ 'ਚ ਕਿਸ ਤਰ੍ਹਾਂ ਦੀ ਆਉਂਦੀ ਆ, ਉਹ ਮੈਟਰ ਆਫ ਇਨਵੈਸਟੀਗੇਸ਼ਨ ਆ। ਸੋ ਉਹਨਾਂ ਵੀਡੀਓਜ਼ ਨੂੰ ਵੀ ਵਿਚਾਰਿਆ ਜਾਊਗਾ, ਪਰ ਜਿਹੜੀ ਰੀਅਲ ਗੱਲ ਹੈ ਵੀ ਉਹ ਗੋਲੀ ਤੇ ਉਹਦੇ ਵੱਜੀ ਆ ਤੇ ਵੱਜਣ ਕਰਕੇ ਜਿਹੜਾ ਉਹ ਬੰਦਾ ਇੰਜਰਡ ਆ ਤੇ ਅੰਡਰ ਟਰੀਟਮੈਂਟ ਆ। ਸੋ ਪਰ ਜਿਹੜੀ ਕਾਨੂੰਨੀ ਪ੍ਰੋਸੀਡਿੰਗ ਉਹ ਚੱਲ ਰਹੀ ਹੈ।
ਇੱਕ ਜਿਹੜਾ ਉਹਨਾਂ ਨੇ ਪਰਿਵਾਰ ਵੱਲੋਂ ਐਲੀਗੇਸ਼ਨ ਹੈ ਵੀ ਸਾਡੇ ਕੋਲ ਸਟੇ ਵਗੈਰਾ ਕੋਈ ਕੋਰਟ ਦਾ ਹੈਗਾ ਉਹਨਾਂ?
ਦੇਖੋ, ਇਹ ਜਦੋਂ ਅਦਾਲਤੀ ਸਿਸਟਮ ਹੈ, ਸਾਨੂੰ ਦੌਰਾਨੇ ਤਫਤੀਸ਼ ਪੇਸ਼ ਕਰਨਗੇ ਤੇ ਉਹ ਵੀ ਵਿਚਾਰਿਆ ਜਾਊਗਾ, ਪਰ ਗੋਲੀ ਮਾਰਨਾ ਤੇ ਸਟੇ ਦੋਨੋਂ ਚੀਜ਼ਾਂ ਵੱਖਰੀਆਂ ਵੱਖਰੀਆਂ ਨੇ।